ਵੋਲਟ ਲਗੇ ਜੇ ਅਗਰ ਜਾਨੀ ਨੁਕਸਾਨ ਹੋ ਜਾਂਦਾ ਕਰੰਟ ਦੀ, ਹਾਈ ਵੋਲਟ ਦੀਆਂ ਤਾਰਾਂ ਦੀ, ਵੱਡਾ ਹਾਦਸਾ ਵੀ ਹੋ ਸਕਦਾ
ਹਾਂਜੀ। ਨਹੀਂ ਸਰ, ਨਹੀਂ ਹੋਇਆ, ਬਹੁਤ ਵਧੀਆ ਗੱਲ, ਨਹੀਂ ਬਚਾ ਰਹਿ ਗਿਆ ਜੀ।
ਹੈ।
ਸਰ, ਬਚਾ ਰਹਿ ਗਿਆ, ਨਹੀਂ ਹੋਇਆ।
ਤੇ ਹੁਣ ਇਹਨੂੰ ਬੱਸ ਨੂੰ ਤੋਰਿਆ ਹੀ ਜਾਊਗੀ ਇੱਥੋਂ ਹੱਲ।
ਕਰਦੇ ਹਾਂ ਸਰ, ਉਹੀ ਹੁਣ ਦੇਖਣ ਲੱਗੇ ਜੀ, ਕਰਨ ਲੱਗੇ ਜੀ ਆ ਕੇ।
ਠੀਕ ਹੈ।
ਹਾਂਜੀ।
ਇਹ ਸਭ ਬੱਸ ਨਿਕਲ ਰਹੀ ਸੀ, ਤਾਰਾਂ ਸੀ ਇਲੈਕਟ੍ਰਿਸਿਟੀ ਵਾਲੀਆਂ, ਮੇਨ HT wire ਸੀਗੀਆਂ, ਉਹਦੇ 'ਚ ਫਸੀਆਂ ਆ ਤੇ ਵਿੱਚ ਬੱਚੇ ਸੀਗੇ।
ਕਿੰਨੇ ਬੱਚੇ ਸੀ?
ਬੱਚੇ ਸੀਗੇ ਜੀ 40-50 ਬੱਚਾ ਸੀਗਾ।
55 ਬੱਚੇ ਦੱਸੇ ਜਾ ਰਹੇ ਆ।
ਹਾਂ, 50 ਬੱਚੇ ਹੋਣੇ ਆ, ਗਿਣਤੀ ਨਹੀਂ ਨਾ ਹੁੰਦੀ, ਰਾਤ ਵੇਲੇ ਹਨੇਰਾ ਵੀ ਪੈ ਗਿਆ। ਤੇ ਉਹ ਬੱਚੇ ਕੱਢ ਕੇ ਤਾਂ ਮਹੱਲੇ ਵਾਲਿਆਂ ਨੇ ਸੇਵ ਕਰਕੇ ਸਾਈਡ ਤੇ ਰੱਖਤੇ ਆ। ਥੋੜ੍ਹਾ ਜਿਹਾ ਆਕਰੋਸ਼ ਲੋਕਾਂ 'ਚ ਸੀਗਾ ਡਿਪਾਰਟਮੈਂਟ ਦੇ ਪ੍ਰਤੀ, ਕਿਉਂਕਿ ਤਾਰ ਥੋੜ੍ਹੀ ਨੀਵੀਂ ਸੀਗੀ ਤੇ ਇਸ ਟਾਈਮ ਤੇ ਬੱਸ ਨੂੰ ਵੀ ਨਹੀਂ ਆਉਣਾ ਚਾਹੀਦਾ ਸੀ ਇੱਧਰਲੇ ਪਾਸੇ।
ਤੇ ਲੱਗਦਾ ਸ਼ੀਸ਼ੇ ਸ਼ੂਸ਼ੇ ਤੋੜ ਕੇ ਕੱਢੇ ਬੱਚੇ।
ਸਭ ਜਦੋਂ ਐਡਾ ਨੁਕਸਾਨ ਹੋਊਗਾ, ਜਨਤਾ ਗੁੱਸਾ ਤਾਂ ਕਰੇਗੀ ਵੀ। ਜੇ ਕਿਤੇ ਜਾਨੀ ਨੁਕਸਾਨ ਹੋ ਜਾਂਦਾ ਕਿਸੇ ਦੀ ਵੀ ਗਲਤੀ ਨਾਲ, ਭਾਵੇਂ ਡਿਪਾਰਟਮੈਂਟ ਸੀ ਭਾਵੇਂ ਬੱਸ ਵਾਲਾ ਸੀ, ਤੇ ਜਾਨੀ ਨੁਕਸਾਨ 40-50 ਬੱਚਾ ਜਿਹਦਾ ਜੀ ਜਾਂਦਾ ਪਤਾ ਉਹਨੂੰ ਲੱਗਦਾ ਨਾ, ਲੋਕਾਂ 'ਚ ਗੁੱਸਾ ਤਾਂ ਜਾਇਜ਼ ਆ, ਠੀਕ ਹੈ ਨਾ, ਕਿਸੇ ਦੀ ਗਲਤੀ ਨਾਲ ਕਿਸੇ
ਠੀਕ ਹੈ, ਠੀਕ ਹੈ, ਠੀਕ ਹੈ। ਲੋਕਾਂ ਇਹ ਜਨਤਾ ਵੱਲੋਂ ਤੋੜ ਭੰਨ ਕੀਤੀ ਗਈ।
ਉਹ ਸਭ ਹਨੇਰੇ 'ਚ ਨਹੀਂ ਪਤਾ ਲੱਗਦਾ, ਆਕਰੋਸ਼ ਤਾਂ ਲੋਕਾਂ 'ਚ ਹੁੰਦਾ ਹੀ ਹੈ ਜੀ। ਜਦੋਂ ਇਹ ਸਾਨੂੰ ਤਾਂ ਇਹ ਵੀ ਪ੍ਰਮਾਤਮਾ ਦਾ ਸ਼ੁਕਰ ਆ ਵੀ ਜੋ ਜਾਨੀ ਨੁਕਸਾਨ ਹੋ ਸਕਦਾ ਸੀ ਉਹ ਨਹੀਂ ਹੋਇਆ। ਮੇਨ HT wire ਬੱਸ ਦੇ ਵਿੱਚ ਹੁਣ ਵੀ ਫਸੀ ਹੋਈ ਆ, ਬੱਸ 'ਚ ਹੀ ਕਰੰਟ ਆ ਜਾਂਦਾ ਤੇ ਬੱਚਿਆਂ ਦਾ ਕੀ ਹਾਲ ਹੋਣਾ ਤੁਸੀਂ ਸੋਚ ਸਕਦੇ ਹੋ।
ਠੀਕ ਹੈ।
ਮੇਰਾ ਜੀ ਰਜੇਸ਼ ਰਾਜ ਐਡਵੋਕੇਟ, ਮੈਂ ਇਸ ਜਗ੍ਹਾ ਦਾ ਵਸਨੀਕ ਆ, ਇੱਥੇ ਦਾ ਰਹਿਣ ਵਾਲਾ, ਇੱਥੇ ਦਾ ਜੰਮਪਲ ਆ। ਮੈਂ ਕਹਿਣਾ ਚਾਹੁੰਦਾ ਆ ਕਿ ਅੱਜ ਤੋਂ ਘੱਟੋ ਘੱਟ 3-4 ਮਹੀਨੇ ਪਹਿਲਾਂ ਇਸ ਗੇਟ ਦਾ ਉਦਘਾਟਨ ਕਰਨ ਸੰਜੀਵ ਅਰੋੜਾ ਜੀ ਆਏ ਸੀਗੇ। ਅਸੀਂ ਉਸ ਦਿਨ ਵੀ ਉਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਕਿ ਤਾਰ ਨੀਵੀਂ ਆ, ਵੀ ਇਹਦਾ ਨੁਕਸਾਨ ਬਹੁਤ ਹੋ ਜਾਣਾ ਆ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਬਿਜਲੀ ਬੋਰਡ ਵਾਲੇ ਅੰਨੇ ਨੇ ਜਿਨ੍ਹਾਂ ਨੂੰ ਅੱਜ ਤੱਕ ਨਹੀਂ ਦਿਖਿਆ ਵੀ ਇਹ ਤਾਰ ਨੀਵੀਂ ਆ। ਹੁਣ ਬੱਸ ਦਾ ਕੋਈ ਕਸੂਰ ਨਹੀਂ, ਬੱਸਾਂ ਤਾਂ ਸੜਕ ਤੇ ਚੱਲਣੀਆਂ ਨੇ।
ਕਿੰਨੇ ਬੱਚੇ ਸੀ ਵਿੱਚ ਟੋਟਲ?
ਬੱਚੇ ਬਹੁਤ ਸੀਗੇ ਇਹਦੇ ਵਿੱਚ, ਨੁਕਸਾਨ ਹੋਣ ਤੋਂ ਬਚਿਆ, ਪਰ ਇਹਦੇ ਵਿੱਚ ਸਾਰੇ ਦਾ ਸਾਰਾ ਕਸੂਰ ਬਿਜਲੀ ਬੋਰਡ ਤੇ ਸਾਡੇ ਪ੍ਰਸ਼ਾਸਨ ਦਾ ਆ। ਜਿਹੜਾ ਪ੍ਰਸ਼ਾਸਨ ਅੰਨਾ ਆ, ਬਿਜਲੀ ਬੋਰਡ ਵਾਲੇ ਅੰਨੇ ਆ, ਬੋਲੇ ਆ। ਬੱਸਾਂ ਨੇ ਸੜਕਾਂ ਤੇ ਚੱਲਣਾ, ਬੱਸਾਂ ਕਿਤੇ ਹੋਰ ਨਹੀਂ ਚੱਲਦੀਆਂ।
ਖਿਡਾਰੀ ਸੀ।
ਬੱਚੇ ਸਾਰੇ ਖਿਡਾਰੀ ਸੀਗੇ, ਚਲੋ ਉਹ ਤਾਂ ਟੂਰਿਸਟ ਬੱਸ ਉਹਨਾਂ ਨੇ ਬੁੱਕ ਕੀਤੀ ਸੀ। ਬੱਚਿਆਂ ਦਾ ਤੇ ਬੱਸ ਦਾ ਕੋਈ ਕਸੂਰ ਨਹੀਂ, ਸਿਰਫ ਸਾਡੇ ਪ੍ਰਸ਼ਾਸਨ ਦਾ ਤੇ ਬਿਜਲੀ ਬੋਰਡ ਦਾ ਕਸੂਰ ਹੀ ਅਸੀਂ ਕਵਾਂਗੇ। ਅਸੀਂ ਕਈ ਲੰਬੇ ਸਮੇਂ ਤੋਂ ਇਹਨਾਂ ਨੂੰ ਗੁਹਾਰ ਲਾ ਰਹੇ ਹਾਂ ਵੀ ਤਾਰ ਨੀਵੀਂ ਆ, ਇਹਨੂੰ ਠੀਕ ਕਰ ਦਿਓ, ਠੀਕ ਕਰ ਦਿਓ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਤੇ ਸਰ ਦੇਖਿਆ ਵੀ ਹਾਈ ਵੋਲਟ ਦੀਆਂ ਤਾਰਾਂ ਸੀ, ਕਰੰਟ ਪੂਰਾ ਸੀ ਤਾਰਾਂ ਦੇ।
ਇਹਦੇ ਲਈ ਤਾਂ ਅਸੀਂ ਬੇਨਤੀ ਕਰਦੇ ਨੇ, ਕਾਫੀ ਲੰਬੇ ਸਮੇਂ ਤੋਂ ਇਹਨਾਂ ਨੂੰ ਕਹਿ ਰਹੇ ਹਾਂ ਵੀ ਇਹਨੂੰ ਕਰ ਦਿਓ। ਬਿਜਲੀ ਬੋਰਡ ਵਾਲੇ ਰੋਜ਼ ਇੱਥੋਂ ਲੰਘ ਕੇ ਜਾਂਦੇ ਨੇ।
ਹੁਣ ਬੱਸ ਦੇ ਵਿੱਚ ਕਰੰਟ ਹੈਗਾ ਕਿ ਨਹੀਂ?
ਇਹ ਤਾਂ ਹੁਣ ਬਿਜਲੀ ਬੋਰਡ ਵਾਲੇ ਆ ਕੇ ਦੱਸਣਗੇ, ਹੁਣ ਸਾਰੇ ਇਕੱਠੇ ਹੋ ਜਾਣੇ ਨੇ ਇੱਥੇ ਜਦੋਂ ਨੁਕਸਾਨ ਹੋ ਗਿਆ।
ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ ਜੀ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ, ਪਰ ਇਸ ਨੁਕਸਾਨ ਦਾ ਮੁਆਵਜ਼ਾ ਸਾਡੇ ਮੁਹੱਲੇ ਨੂੰ ਹੀ ਝੇਲਣਾ ਪੈਣਾ ਆ। ਪਤਾ ਨਹੀਂ ਕਿੰਨੀ ਦੇਰ ਤੱਕ ਲਾਈਟ ਆਣੀ ਨਹੀਂ ਆਣੀ। ਉਹ ਸਾਹਮਣੇ ਦੇਖੋ ਖੰਭਾ ਵੀ ਗਿਰਨ ਵਾਲਾ ਆ। ਇਹਦੇ ਵਿੱਚ ਸਾਰਿਆਂ ਨਾਲੋਂ ਵੱਡਾ ਕਸੂਰ ਬਿਜਲੀ ਬੋਰਡ ਦਾ ਤੇ ਸਾਡੇ ਪ੍ਰਸ਼ਾਸਨ ਦਾ ਆ, ਹੋਰ ਕਿਸੇ ਦਾ ਕੋਈ ਕਸੂਰ ਨਹੀਂ। ਸੜਕਾਂ ਬਣੀਆਂ ਨੇ ਬੱਸਾਂ ਚੱਲਣ ਨੂੰ ਹੀ, ਬੱਸਾਂ ਇਹਦੇ ਤੇ ਚੱਲਣੀਆਂ ਆ, ਬੱਸ ਦਾ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ। ਸਿਰਫ ਤੇ ਸਿਰਫ ਮੈਂ ਬਾਰ-ਬਾਰ ਇਹੀ ਕਹਿੰਦਾ, ਪ੍ਰਸ਼ਾਸਨ ਤੇ ਬਿਜਲੀ ਬੋਰਡ ਦਾ ਕਸੂਰ ਆ ਜੀ।
ਬਾਕੀ ਰਾਜਾ, ਜਿਵੇਂ ਇਹਦੇ ਵੱਡੀ ਬੱਸਾਂ ਦੀ ਐਂਟਰੀ ਹੈਗੀ ਜਿਵੇਂ ਇਹ ਰਿਹਾਇਸ਼ੀ ਏਰੀਆ?
ਚਾਹੇ ਐਂਟਰੀ ਹੈਗੀ ਚਾਹੇ ਨਹੀਂ ਹੈਗੀ, ਸਾਹਮਣੇ ਰੋਡ ਆ, ਸਾਹਮਣੇ ਬੱਸ ਸਟੈਂਡ ਆ, ਐਂਟਰੀ ਹੈਗੀ ਚਾਹੇ ਨਹੀਂ ਹੈਗੀ, ਉਹ ਗੱਲਾਂ ਬਾਅਦ ਦੀਆਂ ਨੇ, ਪਰ ਕਸੂਰ ਸਾਰੇ ਦਾ ਸਾਰਾ ਸਾਡੇ ਡਿਪਾਰਟਮੈਂਟ ਦਾ ਹੀ ਆ ਜੀ।
ਕਿਹੜੀ ਜਗ੍ਹਾ ਹੋਇਆ ਵਾਕਿਆ ਇਹ?
ਇਹ ਜਵਾਹਰ ਨਗਰ ਹੈ ਜੀ, ਬਿਲਕੁਲ ਪੁਲਿਸ ਚੌਂਕੀ ਦੇ ਨਾਲ ਆ, ਵਾਲਮੀਕੀ ਗੇਟ ਬਣਿਆ ਹੋਇਆ। ਅਸੀਂ ਸਾਰੇ ਜਣੇ ਜਿੰਨੇ ਖੜੇ ਹਾਂ, ਅਸੀਂ ਇੱਥੇ ਦੇ ਰਹਿਣ ਵਾਲੇ, ਇੱਥੇ ਦੇ ਜੰਮ ਵਾਲਾ ਸੀ।
ਤੇ ਬੱਚੇ ਤੁਸੀਂ ਕੱਢੇ ਜੀ? ਕੱਢੇ ਗੱਡੀਆਂ?
ਬੱਚੇ ਅਸੀਂ ਉਹਨਾਂ ਨੂੰ ਜਾ ਕੇ ਵਿੱਚੋਂ ਸਾਰਿਆਂ ਨੂੰ ਕੱਢ ਲਿਆ, ਬੱਚੇ ਸਾਰੇ ਸੇਫ ਨੇ।
ਹਾਂਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜੀ? ਕੀ ਹਾਦਸਾ ਹੋਇਆ ਜੀ ਇਹ?
ਇੱਕ ਸੰਗਰੂਰ ਤੋਂ ਐਥਲੈਟਿਕਸ ਦੀ ਟੀਮ ਆਈ ਸੀ, ਉਹ ਬੱਸ ਸੀਗੀ, ਬੱਸ ਦੇ ਵਿੱਚ 55 ਬੱਚੇ ਸੀਗੇ ਤੇ ਉੱਪਰ ਬੱਸ ਜਿਹੜੀ ਡਰਾਈਵਰ ਨੇ ਨਾ ਦੇਖੀਆਂ ਨਹੀਂ ਤਾਰਾਂ, ਤਾਰਾਂ ਦੇ ਉੱਪਰ ਫਸ ਗਈ ਸੀਗੀ ਬੱਸ, ਜਿਹਦੇ ਕਰਕੇ ਇਲਾਕੇ ਦੀ ਲਾਈਟ ਵੀ ਬੰਦ ਹੋ ਗਈ।
ਹਾਂਜੀ। ਹੂੰ।
ਸਾਰੇ ਬੱਚੇ ਸੇਫ ਨੇ, ਬਾਹਰ ਕੱਢ ਲਏ ਆ ਤੇ ਉਦੋਂ ਹੁਣ ਨਵੀਂ ਬੱਸ ਮੰਗਾ ਕੇ ਔਰ ਬੱਚਿਆਂ ਨੂੰ ਉੱਥੇ ਭੇਜ ਰਹੇ ਆ ਗੁਜਰਾਂਵਾਲਾ ਸਕੂਲ 'ਚ।
ਤੇ ਸਰ, ਬੱਸ ਦੀ ਜਿਹੜੀ ਤੋੜ ਭੰਨ ਹੋਈ ਹੈ, ਉਹ ਕਿੱਦਾਂ ਹੋਈ ਹੈ?
ਤੋੜ ਭੰਨ ਬਾਰੇ ਦੇਖ ਰਹੇ ਆ ਜੀ।
ਹਾਂਜੀ।
ਪਹਿਲਾਂ ਬੱਚਿਆਂ ਨੂੰ ਸੇਫ ਕਰਕੇ ਕੱਢ ਕੇ ਦੂਜੀ ਬੱਸ 'ਚ ਭੇਜ ਰਹੇ ਹਾਂ, ਤੋੜ ਭੰਨ ਬਾਰੇ ਦੇਖ ਰਹੇ ਹਾਂ।
ਠੀਕ ਹੈ। ਤੇ ਲੱਗਦਾ ਵੀ ਬੱਚੇ ਸਾਰੇ ਸੇਫ ਨੇ?
ਹਾਂ, ਬਿਲਕੁਲ ਸੇਫ ਨੇ ਸਾਰੇ।
ਹਾਈ ਵੋਲਟ ਦੀਆਂ ਤਾਰਾਂ ਸੀ, ਵੱਡਾ ਹਾਦਸਾ ਵੀ ਹੋ ਸਕਦਾ ਜੀ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ ਹਾਦਸੇ ਵਾਲੀ।
ਕਿਹੜੀ ਜਗ੍ਹਾ ਹੋਇਆ ਬਾਈ ਜੀ ਇਹ?
ਆ ਕੋਚਰ ਮਾਰਕੀਟ ਚੌਂਕ ਦੇ ਨਾਲ ਹੀ ਹੈ।
ਠੀਕ ਹੈ ਜੀ। ਬੱਚੇ ਸੇਫ ਨੇ ਬਿਲਕੁਲ ਜੀ?
ਬਿਲਕੁਲ ਸੇਫ ਹੋ ਜੀ ਬੱਚੇ।
ਕਿੰਨੇ ਬੱਚੇ ਸੀ ਟੋਟਲ?
ਟੋਟਲ 55 ਬੱਚੇ ਸੀਗੇ।
ਠੀਕ ਹੈ ਜੀ।